ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਵੇਲੇ ਪਰਿਵਾਰ ਦੀਆਂ ਧੀਆਂ, ਭੈਣਾਂ, ਮਾਵਾਂ ਨੂੰ ਇਹ ਸਭ ਪਤਾ ਨਾ ਲੱਗੇ, ਫਿਰ ਰਾਤ ਕੱਢਣੀ ਔਖੀ ਹੋ ਜਾਂਦੀ ਹੈ। ਵੀਰ ਗੁਰਮੁਖ ਸਿੰਘ ਸੀ ਜਿਹੜਾ ਚਮਕੌਰ ਸਾਹਿਬ ਰਾਗੀ ਜਥੇ ਨਾਲ ਤਬਲਾ ਵਾਦਕ ਸੀ, ਜਿਹੜਾ ਇਸ ਦੁਨੀਆ ਵਿੱਚ ਨਹੀਂ ਰਿਹਾ। ਇਹ ਵੀਰ ਭਰਤਗੜ੍ਹ ਤੋਂ ਸੀ। ਵੀਰ ਦੇ ਚਾਚੇ ਦੀ ਬੇਟੀ ਅਤੇ ਬੇਟੇ ਦਾ ਅਠਾਰਾਂ ਫਰਵਰੀ ਨੂੰ ਵਿਆਹ ਰੱਖਿਆ ਹੋਇਆ ਸੀ ਤੇ ਪਿਤਾ ਜੀ ਵੀ ਦੋ ਹਜ਼ਾਰ ਬਾਈ ਵਿੱਚ ਇੱਕ ਹਾਦਸੇ ਵਿੱਚ ਜਾਨ ਗਵਾ ਚੁੱਕੇ ਸੀ। ਇੱਕ ਵੀਰ ਹੋਰ ਹੈ, ਉਹ ਆਪਣੀ ਮਿਹਨਤ ਕਰਦਾ ਟਰੱਕ ਡਰਾਈਵਰ ਆ। ਫੋਟੋ ਵਿੱਚ ਜਿਹੜਾ ਇਹ ਭਰਾ ਹੈ, ਇਹਦਾ ਨਾਂ ਜਸਕਰਨ ਸਿੰਘ ਹੈ। ਇਹ ਹੈੱਡ ਰਾਗੀ ਸੀ। ਵੀਰ ਨੂੰ ਕੁਝ ਦੂਰੀ ਤੋਂ ਬਾਅਦ ਹੀ ਅੱਖਾਂ ਤੋਂ ਨਹੀਂ ਦਿਸਦਾ, ਲਾਗੇ ਖੜੇ ਬੰਦੇ ਵੀ ਨਜ਼ਰ ਨਹੀਂ ਆਉਂਦੇ। ਨਜ਼ਰ ਪਹਿਲਾਂ ਤੋਂ ਹੀ ਕਮਜ਼ੋਰ ਹੈ। ਭਰਾ ਦੇ ਸਿਰ ਵਿੱਚ ਸੱਟ ਹੈ। ਇਹ ਪੁੱਛੀ ਜਾ ਰਿਹਾ ਕਿ ਮੈਂ ਕਿੱਥੇ ਕੀ ਕਰ ਰਿਹਾ, ਮੈਂ ਕਿਵੇਂ ਆ ਗਿਆ ਇੱਥੇ। ਵਾਹਿਗੁਰੂ ਜੀ ਅੱਗੇ ਇਹ ਭਰਾ ਦੀ ਤੰਦਰੁਸਤੀ ਲਈ ਅਰਦਾਸ ਕਰਿਓ ਜੀ। ਸ਼੍ਰੀ ਚਮਕੌਰ ਸਾਹਿਬ ਦੇ ਮੈਨੇਜਰ ਸਾਹਿਬ ਭਾਈ ਗੁਰਮੁਖ ਸਿੰਘ ਜੀ ਨੇ ਦੱਸਿਆ ਕਿ ਇਹ ਵੀਰ ਇੰਨਾ ਪਿਆਰਾ ਕੀਰਤਨ ਕਰਦਾ ਹੈ, ਬਸ ਭਾਈ ਲਖਵਿੰਦਰ ਸਿੰਘ ਹਜੂਰੀ ਰਾਗੀ ਦਰਬਾਰ ਸਾਹਿਬ ਵਾਲਿਆਂ ਦੀ ਕਾਪੀ ਹੀ ਲਗਾ ਲਵੋ। ਸੋ ਮਾਲਕ ਦਇਆ ਕਰਿਓ, ਇਸ ਵੀਰ ਨੂੰ ਤੰਦਰੁਸਤੀ ਅਤੇ ਦੂਜੇ ਵੀਰ ਨੂੰ ਤੁਹਾਡੇ ਚਰਨਾਂ ਵਿੱਚ ਬਖਸ਼ਿਓ। ਪਰਿਵਾਰ ਲਈ ਦੁੱਖ ਬਹੁਤ ਵੱਡਾ ਹੈ, ਕਿਰਪਾ ਕਰਕੇ ਬਲ ਬਖਸ਼ਿਓ ਜੀ। ਰਾਤ ਵੇਲੇ ਪਰਿਵਾਰ ਦੀਆਂ ਧੀਆਂ, ਭੈਣਾਂ, ਮਾਵਾਂ ਨੂੰ ਇਹ ਸਭ ਪਤਾ ਨਾ ਲੱਗੇ, ਫਿਰ ਰਾਤ ਕੱਢਣੀ ਔਖੀ ਹੋ ਜਾਂਦੀ ਹੈ। ਵੀਰ ਗੁਰਮੁਖ ਸਿੰਘ ਸੀ ਜਿਹੜਾ ਚਮਕੌਰ ਸਾਹਿਬ ਰਾਗੀ ਜਥੇ ਨਾਲ ਤਬਲਾ ਵਾਦਕ ਸੀ, ਜਿਹੜਾ ਇਸ ਦੁਨੀਆ ਵਿੱਚ ਨਹੀਂ ਰਿਹਾ। ਇਹ ਵੀਰ ਭਰਤਗੜ੍ਹ ਤੋਂ ਸੀ। ਵੀਰ ਦੇ ਚਾਚੇ ਦੀ ਬੇਟੀ ਅਤੇ ਬੇਟੇ ਦਾ ਅਠਾਰਾਂ ਫਰਵਰੀ ਨੂੰ ਵਿਆਹ ਰੱਖਿਆ ਹੋਇਆ ਸੀ ਤੇ ਪਿਤਾ ਜੀ ਵੀ ਦੋ ਹਜ਼ਾਰ ਬਾਈ ਵਿੱਚ ਇੱਕ ਹਾਦਸੇ ਵਿੱਚ ਜਾਨ ਗਵਾ ਚੁੱਕੇ ਸੀ। ਇੱਕ ਵੀਰ ਹੋਰ ਹੈ, ਉਹ ਆਪਣੀ ਮਿਹਨਤ ਕਰਦਾ ਟਰੱਕ ਡਰਾਈਵਰ ਆ। ਫੋਟੋ ਵਿੱਚ ਜਿਹੜਾ ਇਹ ਭਰਾ ਹੈ, ਇਹਦਾ ਨਾਂ ਜਸਕਰਨ ਸਿੰਘ ਹੈ। ਇਹ ਹੈੱਡ ਰਾਗੀ ਸੀ। ਵੀਰ ਨੂੰ ਕੁਝ ਦੂਰੀ ਤੋਂ ਬਾਅਦ ਹੀ ਅੱਖਾਂ ਤੋਂ ਨਹੀਂ ਦਿਸਦਾ, ਲਾਗੇ ਖੜੇ ਬੰਦੇ ਵੀ ਨਜ਼ਰ ਨਹੀਂ ਆਉਂਦੇ। ਨਜ਼ਰ ਪਹਿਲਾਂ ਤੋਂ ਹੀ ਕਮਜ਼ੋਰ ਹੈ। ਭਰਾ ਦੇ ਸਿਰ ਵਿੱਚ ਸੱਟ ਹੈ। ਇਹ ਪੁੱਛੀ ਜਾ ਰਿਹਾ ਕਿ ਮੈਂ ਕਿੱਥੇ ਕੀ ਕਰ ਰਿਹਾ, ਮੈਂ ਕਿਵੇਂ ਆ ਗਿਆ ਇੱਥੇ। ਵਾਹਿਗੁਰੂ ਜੀ ਅੱਗੇ ਇਹ ਭਰਾ ਦੀ ਤੰਦਰੁਸਤੀ ਲਈ ਅਰਦਾਸ ਕਰਿਓ ਜੀ। ਸ਼੍ਰੀ ਚਮਕੌਰ ਸਾਹਿਬ ਦੇ ਮੈਨੇਜਰ ਸਾਹਿਬ ਭਾਈ ਗੁਰਮੁਖ ਸਿੰਘ ਜੀ ਨੇ ਦੱਸਿਆ ਕਿ ਇਹ ਵੀਰ ਇੰਨਾ ਪਿਆਰਾ ਕੀਰਤਨ ਕਰਦਾ ਹੈ, ਬਸ ਭਾਈ ਲਖਵਿੰਦਰ ਸਿੰਘ ਹਜੂਰੀ ਰਾਗੀ ਦਰਬਾਰ ਸਾਹਿਬ ਵਾਲਿਆਂ ਦੀ ਕਾਪੀ ਹੀ ਲਗਾ ਲਵੋ। ਸੋ ਮਾਲਕ ਦਇਆ ਕਰਿਓ, ਇਸ ਵੀਰ ਨੂੰ ਤੰਦਰੁਸਤੀ ਅਤੇ ਦੂਜੇ ਵੀਰ ਨੂੰ ਤੁਹਾਡੇ ਚਰਨਾਂ ਵਿੱਚ ਬਖਸ਼ਿਓ। ਪਰਿਵਾਰ ਲਈ ਦੁੱਖ ਬਹੁਤ ਵੱਡਾ ਹੈ, ਕਿਰਪਾ ਕਰਕੇ ਬਲ ਬਖਸ਼ਿਓ ਜੀ।